ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ Punjabi Teaching ten ਉੱਤੇ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਲਿਖੀ ਹੋਈ ਬਾਣੀ ਆਸਾ ਦੀ ਵਾਰ ਵਿੱਚੋਂ ਲਏ ਗਏ ਇੱਕ ਸ਼ਲੋਕ ਸੋ ਕਿਉ ਮੰਦਾ ਆਖੀਏ ਦੀ ਵਿਆਖਿਆ ਦੱਸਾਂਗੇ, ਜੋ ਕਿ ਇਸੇ ਵੀ ਚੈਪਟਰ ਦੇ ਵਿੱਚ, ਫਸਟ ਚੈਪਟਰ ਦੇ ਵਿੱਚ ਸੈਕਿੰਡ ਨੰਬਰ ਦੇ ਉੱਪਰ ਕਵਿਤਾ ਹੈ। ਇਸ ਸ਼ਲੋਕ ਵਿੱਚ ਗੁਰੂ ਜੀ ਨੇ ਪੂਰੀ ਪੂਰੀ ਜਿਹੜੀ ਜੀਵਨ ਹੈ, ਇਸਤਰੀ ਦੀ ਲੋੜ ਤੇ ਉਹਦੀ ਮਹਾਨਤਾ ਨੂੰ ਦੱਸਿਆ ਹੈ। ਚਲੋ ਸ਼ੁਰੂ ਕਰਦੇ ਹਾਂ। ਭੰਡ ਜੰਮੀਏ ਭੰਡ ਨਿੰਮੀਏ। ਭੰਡ ਮੀਨ ਭੰਡ ਇੱਥੇ ਇਸਤਰੀ ਨੂੰ ਕਿਹਾ ਗਿਆ ਹੈ ਕਿ ਭੰਡ ਤੋਂ ਹੀ, ਯਾਨੀ ਕਿ ਇਸਤਰੀ ਤੋਂ ਹੀ ਇੱਕ ਜਨਮ ਹੁੰਦਾ ਹੈ ਅੱਗੇ, ਅਤੇ ਭੰਡ ਤੇ ਉਹਦੇ ਸਰੀਰ ਦੇ ਵਿੱਚ ਹੀ ਦੂਜਾ ਸਰੀਰ ਬਣਦਾ ਹੈ। ਅਤੇ ਭੰਡ ਮੰਗਣ ਵਿਆਹ, ਅਤੇ ਉਸ ਇਸਤਰੀ ਨਾਲ ਹੀ ਇਨਸਾਨ ਦੀ ਮੰਗਣੀ ਹੁੰਦੀ ਅਤੇ ਉਸੇ ਨਾਲ ਹੀ ਉਸਦਾ ਵਿਆਹ ਹੁੰਦਾ ਹੈ। ਭੰਡ ਹੋਵੇ ਦੋਸਤੀ, ਉਸਦੇ ਨਾਲ ਹੀ ਉਹਦੀ ਦੋਸਤੀ ਹੁੰਦੀ ਹੈ ਅਤੇ ਭੰਡੋ ਚੱਲੇ ਰਾਹ। ਇਸੇ ਤਰੀਕੇ ਨਾਲ ਸਾਰੀ ਰਿਸ਼ਤੇਦਾਰੀ ਹੀ ਉਹਦੀ ਅੱਗੇ ਅੱਗੇ ਉਸੇ ਤਰੀਕੇ ਨਾਲ ਚੱਲਦੀ ਹੈ। ਜਿੰਨੇ ਵੀ ਸਾਰੇ ਰਿਸ਼ਤੇਦਾਰ ਨੇ, ਇਸਤਰੀ ਦੀ ਜਦੋਂ ਭਾਲ ਕਰਦੇ ਜਾਂ ਉਸ ਨਾਲ ਵਿਆਹ ਕਰਦੇ ਆ, ਤਾਂ ਅੱਗੇ ਅੱਗੇ ਜਾ ਕੇ ਸਾਰੀ ਰਿਸ਼ਤੇਦਾਰੀ ਹੀ ਉਸ 'ਤੇ ਬਣਦੀ ਹੈ। ਭੰਡ ਮੂਆ ਭੰਡ ਭਾਲਿਆ, ਯਾਨੀ ਕਿ ਜਦੋਂ ਇੱਕ ਇਸਤਰੀ ਮਰ ਜਾਂਦੀ ਹੈ ਤਾਂ ਅਸੀਂ ਦੂਜੀ ਇਸਤਰੀ ਲੱਭਦੇ ਹਾਂ। ਭੰਡ ਹੋਵੇ ਬੰਧਾਨ। ਇਸੇ ਤਰੀਕੇ ਨਾਲ ਵਿਆਹ ਤੋਂ ਬਾਅਦ ਉਸਦੀ ਨਵੀਆਂ ਨਵੀਆਂ ਰਿਸ਼ਤੇਦਾਰੀਆਂ ਵੀ ਮਨੁੱਖ ਦੀਆਂ ਇਸੇ ਤਰੀਕੇ ਨਾਲ ਬਣਦੀਆਂ ਨੇ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਸ ਲਈ ਗੁਰੂ ਨਾਨਕ ਦੇਵ ਜੀ ਆਖਦੇ ਉਹਨਾਂ ਨੂੰ ਮੰਦਾ ਨਹੀਂ ਆਖਣਾ ਚਾਹੀਦਾ ਜਿਨ੍ਹਾਂ ਨੇ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੱਤਾ ਹੈ। ਭੰਡੋ ਹੀ ਭੰਡ ਉਪਜੇ, ਮਤਲਬ ਇਸਤਰੀ ਤੋਂ ਹੀ ਇਸਤਰੀ ਦਾ ਜਨਮ ਹੁੰਦਾ ਹੈ। ਭੰਡੇ ਬਾਝ ਨਾ ਕੋਈ, ਇਹਦਾ ਮਤਲਬ ਹੈ ਕਿ ਕਿਸੇ ਇਸਤਰੀ ਤੋਂ ਇਲਾਵਾ ਕਦੀ ਵੀ ਕੋਈ ਦੁਨੀਆ ਦੇ ਉੱਪਰ ਨਹੀਂ ਆਇਆ। ਨਾਨਕ ਭੰਡੇ ਬਾਹਰ, ਗੁਰੂ ਨਾਨਕ ਦੇਵ ਜੀ ਆਖਦੇ ਨੇ ਕਿ ਸਿਰਫ ਇੱਕ ਇਸਤਰੀ ਤੋਂ ਬਾਹਰਾ ਇੱਕੋ ਸੱਚਾ ਸੋਏ, ਇੱਕ ਸਿਰਫ ਅਕਾਲ ਪੁਰਖ ਹੀ ਹੈ ਜਿਹੜੇ ਕਿ ਜਿਨ੍ਹਾਂ ਦਾ ਜਨਮ ਕਿਸੇ ਇਸਤਰੀ ਤੋਂ ਨਹੀਂ ਹੋਇਆ। ਜਿਤ ਮੁਖ ਸਦਾ ਸਲਾਹੀਏ, ਮਤਲਬ ਜਿਹੜਾ ਇਨਸਾਨ ਜਾਂ ਜਿਹੜਾ ਆਦਮੀ ਆਪਣੇ ਮੂੰਹ ਨਾਲ ਪਰਮਾਤਮਾ ਦੇ ਗੁਣ ਗਾਉਂਦਾ ਹੈ। ਭਾਗਾ ਰੱਤੀ ਚਾਰ, ਤਾਂ ਜਿਹੜੇ ਭਾਗਾਂ ਦੀਆਂ ਚਾਰ ਰੱਤੀਆਂ ਨੇ, ਮਤਲਬ ਚੰਗੇ ਭਾਗ ਨੇ, ਜਿਵੇਂ ਚਾਰ ਰੱਤੀਆਂ ਨੇ, ਉਹਦੇ ਉੱਤੇ ਹੀ ਚਾਰ ਭਾਗਾਂ ਦੀ ਮਣੀ ਸ਼ੋਭਦੀ ਹੈ, ਅਰਥਾਤ ਉਹਦੇ ਮਨ ਦੇ ਉੱਤੇ ਯਾਨੀ ਕਿ ਮੱਥੇ ਭਾਗਾਂ ਵਾਲਾ ਹੁੰਦਾ ਹੈ। ਨਾਨਕ ਦੇ ਮੁਖ ਉਜਲੇ ਤਿਤ ਸੱਚੇ ਦਰਬਾਰ। ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਕਿ ਉਸ ਇਨਸਾਨ ਜਿਹੜਾ ਕਿ ਪਰਮਾਤਮਾ ਦਾ ਨਾਮ ਸਿਮਰਦਾ ਹੈ, ਅਜਿਹੇ ਮੁਖ ਹੀ ਉਸ ਸੱਚੇ ਪਰਮਾਤਮਾ ਦੇ ਦਰਬਾਰ ਵਿੱਚ ਸੋਹਣੇ ਲੱਗਦੇ ਹਨ। ਹਾਂਜੀ, ਹੁਣ ਅਸੀਂ ਤੁਹਾਨੂੰ ਇਸੇ ਹੀ ਕਵਿਤਾ ਦਾ ਕੇਂਦਰੀ ਭਾਵ ਦੱਸਾਂਗੇ। ਗੁਰੂ ਨਾਨਕ ਦੇਵ ਜੀ ਦੀ ਜੋ ਰਚਨਾ ਹੈ, ਇਹਦਾ ਕੇਂਦਰੀ ਭਾਵ ਇਸ ਤਰੀਕੇ ਨਾਲ ਕਿ ਜਿਹੜਾ ਮਨੁੱਖ ਜਿੰਨੇ ਵੀ ਮਨੁੱਖ ਜਾਤੀ ਹੈ, ਉਸਦਾ ਜਨਮ ਸਿਰਫ ਇਸਤਰੀ ਤੋਂ ਹੀ ਹੁੰਦਾ ਹੈ। ਇਸਤਰੀ ਨਾਲ ਹੀ ਉਸਦੀ ਮੰਗਣੀ ਹੁੰਦੀ, ਉਸਦਾ ਵਿਆਹ ਹੁੰਦਾ ਹੈ ਅਤੇ ਉਹਦੇ ਸਾਰੇ ਪਰਿਵਾਰਕ ਵਿਕਾਸ ਦਾ ਰਸਤਾ ਵੀ ਇਸਤਰੀ ਵਜੋਂ ਹੀ ਹੈ, ਤਾਂ ਕਿ ਉਹਦਾ ਵੰਸ਼ ਅੱਗੇ ਵਧੇ। ਇਸਤਰੀ ਹੀ ਰਾਜਿਆਂ ਨੂੰ, ਅਰਥਾਤ ਵੱਡੇ ਵੱਡੇ ਲੋਕਾਂ ਨੂੰ, ਯੋਧਿਆਂ ਨੂੰ ਜਨਮ ਦਿੰਦੀ ਹੈ, ਕਿਉਂਕਿ ਤੁਸੀਂ ਜਾਣਦੇ ਹੋ ਕਿ ਪੁਰਾਣੇ ਸਮੇਂ ਦੇ ਵਿੱਚ ਇਸਤਰੀਆਂ ਨੂੰ ਜਨਮ ਦੇ ਜਨਮ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਸੀ ਅਤੇ ਇਸੇ ਕਾਰਨ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੀ ਮਹਾਨਤਾ ਨੂੰ ਦਰਸਾਉਂਦੇ ਹੋਏ ਅਤੇ ਇਸ ਕੁਪ੍ਰਥਾ ਨੂੰ ਰੋਕਦੇ ਹੋਏ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਉਪਦੇਸ਼ ਦਿੱਤੇ। ਇਸਤਰੀ ਨੂੰ ਕਦੀ ਵੀ ਬੁਰਾ ਭਲਾ ਨਹੀਂ ਆਖਣਾ ਚਾਹੀਦਾ। ਇਸਤਰੀ ਤੋਂ ਬਿਨਾਂ ਸਿਰਫ ਇੱਕ ਪਰਮਾਤਮਾ ਹੀ ਦੁਨੀਆ 'ਤੇ ਹੈ। ਜਿੰਨੇ ਵੀ ਰਾਜੇ, ਮਹਾਰਾਜੇ, ਯੋਧੇ, ਵੱਡੇ ਸੂਰਮੇ ਜਿੰਨੇ ਵੀ ਹੋਏ ਨੇ, ਉਹ ਸਾਰੇ ਹੀ ਇਸਤਰੀ ਤੋਂ ਹੀ ਪੈਦਾ ਹੋਏ ਨੇ। ਇਸ ਲਈ ਸਾਨੂੰ ਉਹਨਾਂ ਨੂੰ ਕਦੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਅਤੇ ਨਾ ਹੀ ਉਹਨਾਂ ਨੂੰ ਮੰਦਾ ਆਖਣਾ ਚਾਹੀਦਾ ਹੈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। Thank you for watching.